ਹਾਂਜੀ, ਬਹੁਤ ਸੋਹਣੀ ਕਲੈਕਸ਼ਨ ਲੈ ਕੇ ਆਏ ਆ। ਇਹ ਵਾਲਾ ਔਰਗੈਂਜ਼ਾ, ਸੌਫਟ ਔਰਗੈਂਜ਼ਾ ਤੇ ਰਹੇਗਾ ਜੀ। ਦੇਖ ਸਕਦੇ ਤੁਸੀਂ, ਪ੍ਰਿੰਟ ਦੇ ਉੱਪਰ ਬਹੁਤ ਸੋਹਣਾ ਵਰਕ ਕੀਤਾ ਹੋਇਆ ਹੈ ਸ਼ਰਟ ਤੇ, ਤੇ ਨਾਲ ਪਲੇਨ ਇਸ ਤੇ ਬਾਟਮ ਕਰੇਪ ਦੀ ਵੀ ਆ ਸਕਦੀ ਹੈ ਤੁਹਾਨੂੰ ਤੇ ਸ਼ਿਮਰ ਦੀ ਵੀ ਮਿਲ ਸਕਦੀ ਆ। ਢਾਈ ਮੀਟਰ ਸ਼ਰਟ ਦੀ ਕੱਟ ਤੇ ਢਾਈ ਮੀਟਰ ਹੀ ਇਸ ਦੇ ਨਾਲ ਬਾਟਮ। ਓਰੀਜਨਲ ਕੁਆਲਿਟੀ ਦੇ ਇਹ ਸੂਟ ਰਹਿਣਗੇ ਵਿਦਆਊਟ ਦੁਪੱਟਾ ਤੇ ਤੁਸੀਂ ਇਹ ਚੌਵੀ ਸੌ ਦੇ ਵਿੱਚ ਬਾਏ ਕਰ ਸਕਦੇ ਹੋ। ਬਹੁਤ ਸੋਹਣੇ ਪ੍ਰਿੰਟ ਨੇ। ਇਹ ਵਾਲਾ ਜੀ ਰਹੇਗਾ ਔਰਗੈਂਜ਼ਾ ਦੀ ਸ਼ਰਟ। ਘੇਰੇ ਤੇ ਤੁਸੀਂ ਵਰਕ ਚੈੱਕ ਕਰ ਸਕਦੇ ਹੋ। ਨੈਕ ਤੇ ਵੀ ਵਰਕ ਰਹੇਗਾ ਤੇ ਨਾਲ ਇਸ ਦੀ ਸਲੀਵਸ ਤੇ ਵੀ ਵਰਕ ਹੈ। ਟੈਬੀ ਸਿਲਕ ਦੀ ਬਾਟਮ ਹੈ ਤੇ ਦੁਪੱਟਾ ਇਸ ਦੇ ਨਾਲ ਔਰਗੈਂਜ਼ਾ ਦਾ ਤੇ ਤੁਸੀਂ ਪੰਦਰਾਂ ਸੌ ਨੜਿੰਨਵੇਂ ਵਿੱਚ ਘਰ ਬੈਠੇ ਬਾਏ ਕਰ ਸਕਦੇ ਹੋ। ਪਾਰਟੀ ਵੇਅਰ ਸੂਟ ਨੇ ਬਹੁਤ ਜ਼ਿਆਦਾ ਸੋਹਣੇ, ਜੋ ਕਿ ਅੱਜ ਕੱਲ ਇਹਨਾਂ ਦੀ ਬਹੁਤ ਜ਼ਿਆਦਾ ਡਿਮਾਂਡ ਸੀ। Viscose glass organza digital print shirt ਰਹੇਗਾ, ਨਾਲ ਸ਼ੈਡੋ ਪ੍ਰਿੰਟ ਵਾਲੀ ਵਿਸਕੋਸ ਮਸਲੀਨ ਦੀ ਬਾਟਮ। ਏਕੇ ਟੈਕਸ ਬ੍ਰਾਂਡ ਦਾ ਫੈਬਰਿਕ ਆ। ਵਿਦਆਊਟ ਦੁਪੱਟਾ ਤੁਸੀਂ ਗਿਆਰਾਂ ਸੌ ਨੜਿੰਨਵੇਂ ਵਿੱਚ ਬਾਏ ਕਰ ਸਕਦੇ ਹੋ। ਵਿਸਕੋਸ ਔਰਗੈਂਜ਼ਾ ਦਾ ਸ਼ਰਟ ਰਹੇਗਾ, thread work plus hand work ਤੇ ਬਾਟਮ ਮਸਲੀਨ ਦੀ ਵਰਕ ਵਾਲੀ ਤੇ ਨਾਲ ਇਸ ਤੇ ਔਰਗੈਂਜ਼ਾ ਦਾ ਦੁਪੱਟਾ ਤੇ ਚੌਦਾਂ ਸੌ ਨੜਿੰਨਵੇਂ ਚ ਬਾਏ ਕਰ ਸਕਦੇ ਹੋ। ਖਾਦੀ ਖਾਦੀ ਸਿਲਕ ਰਹੇਗਾ ਜੀ, ਇੱਕ ਪੁਆਇੰਟ ਪੰਜ ਸੱਤ ਵੱਡੇ ਪਨੇ ਚ ਸ਼ਰਟ ਅਤੇ ਨਾਲ ਇਸ ਤੇ ਬਾਟਮ ਮਿਲੇਗੀ ਤੁਹਾਨੂੰ। ਬਹੁਤ ਟ੍ਰੈਂਡਿੰਗ ਵਿੱਚ ਸੂਟ ਚੱਲ ਰਹੇ ਨੇ ਤੇ ਤੁਸੀਂ ਛੇ ਸੌ ਦੇ ਵਿੱਚ ਘਰ ਬੈਠੇ ਸੂਟ ਵਿਦਆਊਟ ਦੁਪੱਟਾ ਬਾਈ ਕਰ ਸਕਦੇ ਹੋ। ਕਲਰ ਬਹੁਤ ਪਿਆਰੇ ਆਏ ਹੋਏ ਨੇ। ਇਹ ਵਾਲਾ ਸੂਟ ਤੁਹਾਡਾ ਆਰਡਰ ਤੇ ਹੀ ਰੈਡੀ ਹੋਏਗਾ। ਪੌਂਚਾ ਤੇ ਵਰਕ ਤੇ ਫਰੰਟ ਤੇ ਸ਼ਰਟ ਤੇ ਘੇਰੇ ਤੇ ਵਰਕ ਰਹੇਗਾ। ਓਨਲੀ ਵਰਕ ਤੁਹਾਨੂੰ ਤਿੰਨ ਸੌ ਦੇ ਵਿੱਚ ਕੀਤਾ ਜਾਏਗਾ, ਵਰਕ ਪ੍ਰਾਈਸ ਤਿੰਨ ਸੌ ਰੁਪਏ। ਤੇ ਇਹ ਵਾਲਾ ਵੀ ਤੁਹਾਨੂੰ ਨੈਕ ਤੇ ਤੇ ਬਾਜ਼ੂ ਤੇ ਵਰਕ ਕਰਾ ਸਕਦੇ ਹੋ, ਓਨਲੀ ਤਿੰਨ ਸੌ ਪ੍ਰਾਈਸ ਦੇ ਵਿੱਚ, ਵਰਕ ਪ੍ਰਾਈਸ। ਤੇ ਤੁਸੀਂ ਇਹ ਵਾਲਾ ਸ਼ਰਟ ਫਰੰਟ ਤੇ ਬੂਟੀਆਂ ਤੇ ਬਾਜ਼ੂ ਤੇ ਬੂਟੀਆਂ, ਇਹ ਵਾਲਾ ਵਰਕ ਵੀ ਤੁਸੀਂ ਤਿੰਨ ਸੌ ਦੇ ਵਿੱਚ ਕਰ ਕਰਵਾ ਸਕਦੇ ਹੋ, ਰੈਡੀ ਵਰਕ ਕਰਵਾ ਸਕਦੇ ਹੋ। ਇਹ ਵਾਲਾ ਫਰੰਟ ਤੇ ਵਰਕ ਰਹੇਗਾ, ਬਾਜ਼ੂ ਤੇ ਵਰਕ ਰਹੇਗਾ, ਚਾਰ ਸੌ ਪੰਜਾਹ ਵਰਕ ਪ੍ਰਾਈਸ ਰਹੇਗਾ। ਇਹ ਵਾਲਾ ਫਰੰਟ ਤੇ ਵਰਕ ਤੇ ਐਂਡ ਬਾਜ਼ੂ ਤੇ ਤੁਸੀਂ ਇਹ ਢਾਈ ਸੌ ਦੇ ਵਿੱਚ ਵਰਕ ਕਰਵਾ ਸਕਦੇ ਹੋ। ਇਹ ਜਾਰਜਟ ਦਾ ਸੂਟ ਰਹੇਗਾ, ਢਾਈ ਮੀਟਰ ਜਾਰਜਟ ਦੀ ਸ਼ਰਟ, ਨੈਕ ਤੇ ਵਰਕ ਰਹੇਗਾ ਤੇ ਤੁਸੀਂ ਇਸ ਦੀ ਬਾਜ਼ੂ ਤੇ ਵੀ ਵਰਕ ਦੇਖ ਸਕਦੇ ਹੋ। ਬਾਜ਼ੂ ਤੇ ਵਰਕ, ਬਾਟਮ ਤੇ ਵਰਕ, ਬਾਟਮ ਵੀ ਜਾਰਜਟ ਦੀ, ਘੇਰਾ ਵੀ ਆਪਣਾ ਵਰਕ ਹੈ ਤੇ ਜਾਰਜਟ ਦਾ ਹੀ ਦੁਪੱਟਾ, ਸਵਾ ਦੋ ਮੀਟਰ ਦੁਪੱਟਾ ਰਹੇਗਾ, ਲੈਸਸ ਦਾ ਵਰਕ ਮਿਲੇਗਾ। ਸੱਤ ਸੌ ਪੰਜਾਹ ਦੇ ਵਿੱਚ ਤੁਸੀਂ ਇਹ ਵਰਕ ਵਾਲਾ ਸੂਟ ਘਰ ਬੈਠੇ ਮੰਗਵਾ ਸਕਦੇ ਹੋ। ਦੁਪੱਟਾ ਸੂਟ, ਘੇਰੇ ਤੇ, ਨੈਕ ਤੇ, ਬਾਜ਼ੂ ਤੇ, ਬਾਟਮ ਤੇ ਤੁਹਾਨੂੰ ਵਰਕ ਮਿਲੇਗਾ। ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਆ। ਸਕਰੀਨਸ਼ਾਟ ਲੈ ਕੇ ਆਰਡਰ ਕਰ ਸਕਦੇ। ਹਾਂਜੀ, ਇਹ ਰੈਡੀਮੇਡ ਰਹੇਗਾ ਨੈਚੁਰਲ ਕਰੇਪ ਸਿਲਕ ਦੇ ਵਿੱਚ ਤੇ ਥ੍ਰੈਡ ਵਰਕ ਹੋਇਆ, ਨਾਲ ਦੁਪੱਟਾ ਮਿਲੇਗਾ ਵਰਕ ਵਾਲਾ ਤੇ ਤੁਸੀਂ ਇਸ ਦੀ ਸਾਈਜ਼ ਲਈ ਮੈਸੇਜ ਕਰ ਸਕਦੇ ਹੋ। ਸੋਲਾਂ ਸੌ ਨੜਿੰਨਵੇਂ ਪ੍ਰਾਈਸ ਰਹੇਗਾ, ਆਰਡਰ ਕਰ ਸਕਦੇ ਹੋ।